ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮਾਲਕ ਤੁਹਾਨੂੰ ਚੜ੍ਹਦੀ ਕਲਾ ਤੇ ਤੰਦਰੁਸਤੀ ਬਖਸ਼ੇ, ਤੁਸੀਂ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਕਰੋ। ਤੇ ਹੋਰ ਸੁਣਾਓ ਤੁਸੀਂ, ਕੀ ਹਾਲ ਚਾਲ ਤੁਹਾਡਾ?
ਅਸੀਂ ਬਹੁਤ ਠੀਕ ਠਾਕ ਆ, ਚੜ੍ਹਦੀ ਕਲਾ ਚ ਵਾ।
ਅੱਜ ਕੱਲ੍ਹ ਕਿਹੜੀ ਦੁਨੀਆ 'ਚ ਰਹਿੰਦੇ ਆ, ਕਿਤੇ ਮਿਲਦੇ ਹੀ ਨਹੀਂ?
ਤੁਹਾਡੀ ਦੁਨੀਆ 'ਚ ਰਹਿੰਦੇ ਆ।
ਅੱਛਾ ਅੱਛਾ।
ਪ੍ਰੋਗਰਾਮ ਬੜੇ ਬਾਬੇ ਦੀ ਕਿਰਪਾ ਨਾਲ।
ਆਹੋ, ਏਦਾਂ ਏਦਾਂ ਹੀ।
ਹੁਣ ਕਦੀ ਕਿੱਧਰ, ਕਦੀ ਕਿੱਧਰ, ਭੱਜ ਕੇ ਐ ਨੂੰ ਚਲ ਜਾਓ, ਭੱਜ ਕੇ ਐ ਨੂੰ ਚਲ ਜਾਓ।
ਬਿਲਕੁਲ ਬਿਲਕੁਲ।
ਕਦੀ ਮਨਪ੍ਰੀਤ ਫੋਨ ਕਰ ਦਿੰਦੀ, ਮਾਮੀ ਜੀ ਆ ਜਾਓ, ਵੀਡੀਓ ਬਣਾਉਣੀ ਆ। ਤੇ ਬਣਾ ਕੇ ਫੇਰ ਵੇਲੇ ਕੁਵੇਲੇ ਟਾਈਮ ਕੱਢ ਕੇ ਪ੍ਰੋਗਰਾਮ ਤੇ ਜਾਈਦਾ ਵਾ। ਤੇ ਕਦੀ ਉਹ ਦੂਜੇ ਕਰ ਦਿੰਦੇ ਰਘਬੀਰ ਹੋਣੀ।
ਅੱਛਾ।
ਹਾਂਜੀ।
ਮੈਂ ਕਿਹਾ ਤੂੰ ਗੱਲ ਐ ਕਰਨ ਡਈ ਜਿਸ ਤਰ੍ਹਾਂ ਮੈਂ ਓਪਰਾ ਬੈਠਾ ਹੁੰਦਾ ਵੀ ਮੈਨੂੰ ਪਤਾ ਨਹੀਂ।
ਤੁਸੀਂ ਆਪੇ ਪੁੱਛਿਆ ਕਿਹੜੀ ਦੁਨੀਆ 'ਚ ਰਹਿੰਦੇ, ਮਿਲਦੇ ਨਹੀਂ, ਤੁਹਾਨੂੰ ਤਾਂ ਕਰਕੇ ਦੱਸਣ ਡਈ ਸਾਰੀ ਗੱਲਬਾਤ।
ਅੱਛਾ ਅੱਛਾ।
ਤੇ ਹੁਣ ਰਘਬੀਰ ਹੋਣਾਂ ਦਾ ਫੋਨ ਆ ਗਿਆ ਤੇ ਉਹਨਾਂ ਨੇ ਕਹਿਤਾ ਵੀ ਵੀਡੀਓ ਬਣਾਉਣ ਆਓ।
ਹਾਂ।
ਤੇ ਹੁਣ ਚੱਲੇ ਆਪਾਂ ਉਧਰ ਵੀਡੀਓ ਬਣਾਉਣ। ਠੀਕ ਆ।
ਉਧਰ ਹੁਣ ਉਧਰ ਮਨਪ੍ਰੀਤ ਕੇ ਬਣਨੀ ਕੋਈ?
ਨਹੀਂ, ਮਨਪ੍ਰੀਤ ਕੇ ਨਹੀਂ, ਰਘਬੀਰ ਕੇ ਹੀ ਆ।
ਅੱਛਾ, ਉਹਨਾਂ ਕੇ ਹੀ ਆ ਕੱਲ੍ਹ।
ਰਘਬੀਰ ਕੇ ਬਣਾ ਕੇ ਵੀਡੀਓ। ਹਾਂ। ਫੇਰ ਅਸੀਂ ਜਾਣਾ ਸ਼ੋਪਿੰਗ ਕਰਨ ਕਾਦੀਆਂ, ਕਾਦੀਆਂ ਨਹੀਂ, ਹਰਚੋਵਾਲ।
ਹਰਚੋਵਾਲੋਂ ਕਰ ਲਈਏ।
ਹਾਂ, ਹਰਚੋਵਾਲ ਜੂਵੀ ਦੀ ਦੁਕਾਨ ਤੇ ਆਂਹਦੇ ਕੱਪੜਾ ਬੜਾ ਵਧੀਆ ਵਾ।
ਆਹੋ।
ਹਮ ਸ਼ਾਪਿੰਗ ਕਰਾਂਗੇ।
ਆ ਸ਼ਾਪਿੰਗ ਕਰਾਂਗੇ, ਹਮ ਸ਼ਾਪਿੰਗ ਕਰਾਂਗੇ, ਠੀਕ ਆ। ਤੇ ਗੁਰਨਵਾਜ ਦੇ ਵੀ ਲਿਆਓ, ਉਹ ਲਿਆਓ, ਚਾਚੇ ਦਾ ਵੇਖ ਕੀ ਲੈ ਕੇ ਆਇਆ ਉਹ।
ਜੋਬਨ ਕੱਪੜੇ ਲੈ ਕੇ ਆਇਆ, ਫੜੋ ਵੇਖੋ।
ਵੇਖ, ਉਹ ਵੇਖ ਕੇ ਕੱਪੜੇ ਲੈ ਕੇ ਜੋਬਨ। ਤੇ ਅੱਜ ਹੁਣ ਫਿਰ ਇਹਨਾਂ ਦੇ ਵੀ ਲਿਆਉਣੇ ਆ ਤੇ ਆਪਣੇ ਵੀ।
ਹੁਣ ਅਸੀਂ ਸ਼ਾਪਿੰਗ ਕਰਦੇ ਆ, ਉੱਥੇ ਜਾ ਕੇ ਵੇਖਨੇ ਕਿਹੜੇ ਕਿਹੜੇ ਚੰਗੇ ਵੀਡੀਓ ਬਣਾ ਕੇ ਫਿਰ ਜਾਣਾ ਨਾ ਬਾਜ਼ਾਰ।
ਪਹਿਲਾਂ ਅਸੀਂ ਵੀਡੀਓ ਬਣਾਉਣੀ ਆ। ਫਿਰ ਜਾਵਾਂਗੇ,
ਫਿਰ ਸ਼ਾਪਿੰਗ ਕਰਕੇ ਤੇ ਫਿਰ ਆਪਾਂ ਘਰ ਆਵਾਂਗੇ।
ਹਾਂ।
ਤੇ ਫਿਰ ਘਰ ਆਣ ਕੇ ਫਿਰ ਤੁਹਾਨੂੰ ਕੱਪੜੇ ਵਿਖਾ ਲਾਂਗੇ।
ਕੱਪੜੇ ਵਿਖਾ ਲਾਂਗੇ, ਹਾਂ ਹਾਂ।
ਠੀਕ ਆ।
ਤੇ ਇਹ ਵੀ ਕੱਪੜੇ ਜ਼ਰੂਰ ਵਿਖਾ ਲਾਂਗੇ ਵੀ ਕਿਹੋ ਜਿਹੇ ਲੈ ਕੇ ਆਏ ਆ।
ਆਹੋ।
ਤੇ
ਸਾਡੇ ਪ੍ਰੋਗਰਾਮ ਆ, ਸਾਡੇ ਦੋਹਤੇ ਦੇ ਬੇਟੇ ਦਾ ਜੀ, ਜਿੱਦਾਂ ਕਹਿ ਦਿੰਦੇ ਆ ਦਸਤਾਰਬੰਦੀ ਆ।
ਦਸਤਾਰਬੰਦੀ। ਹਾਂ।
ਤੇ ਉਹ ਵੀ ਪ੍ਰੋਗਰਾਮ ਵੇਖਣਾ ਵਾ ਏਦਾਂ ਟਾਈਮ ਕੱਢ ਕੇ। ਤੇ ਹੁਣ ਅਸੀਂ ਆਖਿਆ
ਉਹਦਾ ਵੀ ਆਪਾਂ ਵਲੌਗ ਬਣਾ ਕੇ ਤੁਹਾਨੂੰ ਵਿਖਾਵਾਂਗੇ, ਉਹ ਵੀ ਇੰਜੋਇਮੈਂਟ ਕਰਨਾ, ਇੰਜੋਏ ਕਰਨਾ ਆਪਾਂ।
ਚੱਲ ਜੋ ਵੀ ਕਹੋ।
ਇੰਜੋਏ।
ਓਦਾਂ ਹੀ ਕਹਿ ਦਿਆ ਕਰੋ ਵੀ ਆਪਾਂ ਆਪਣੇ ਪ੍ਰੋਗਰਾਮ ਤੇ ਜਾਣਾ ਅੰਗਰੇਜ਼ੀ।
ਆਪਾਂ ਅੰਗਰੇਜ਼ੀ ਨਾ ਬੋਲੀਏ, ਕਿਉਂਕਿ ਅਸੀਂ ਅੰਗਰੇਜ਼ੀ ਚੋਂ ਹੱਥ ਤੰਗ ਵਾ ਸਾਡਾ ਥੋੜ੍ਹਾ ਜਿਹਾ।
ਤੰਗ ਵਾ ਤੇ ਬੋਲਿਆ ਨਾ ਕਰੋ, ਫਿਰ ਤੁਸੀਂ ਬੋਲਣ ਤੇ ਪੈਂਦੇ
ਨਹੀਂ, ਕੋਸ਼ਿਸ਼ ਕਰਨ ਡਿਆ ਨਾ ਮੈਂ ਵੀ ਨਵੀਂ ਦੁਨੀਆ ਚ ਆਵਾਂ ਮੈਂ।
ਤੇ ਫਿਰ ਭੈਣ ਭਰਾਵਾਂ ਨੂੰ ਪੁੱਛੋ ਵੀ ਇੰਜੋਇਮੈਂਟ ਆਖੀਦਾ ਕਿ ਕੀ ਹੋਰ ਕਹਿੰਦੇ ਤੁਸੀਂ?
ਇੰਜੋਇਮੈਂਟ ਹੀ ਮੈਂ ਵੀ
ਆਪ ਕੀ ਆਖੀਦਾ, ਚਲੋ ਦੱਸ ਦੇਣਗੇ ਤੁਹਾਨੂੰ।
ਉਹ
ਵੀ ਆਪਣੇ ਅੰਕਲ ਨੂੰ, ਆਪਣੇ ਪਾਪਾ ਵਰਗਿਆਂ ਨੂੰ, ਆਪਣੇ ਦਾਦੂ ਵਰਗਿਆਂ ਨੂੰ ਦੱਸੋ ਵੀ ਕੀ ਆਖੀਦਾ ਵਾ। ਥੋੜ੍ਹੀ ਬਹੁਤੀ ਅੰਗਰੇਜ਼ੀ ਦੀ ਪੰਜਾਬੀ ਬੋਲਣੀ ਸਿਖਾ
ਮੈਨੂੰ ਜਦੋਂ ਧੀਆਂ ਮੇਰੀਆਂ ਅੰਕਲ ਆਂਹਦੀਆਂ ਜਾਂ ਪਿਤਾ ਜੀ ਕਹਿੰਦੀਆਂ ਤੇ ਮੈਨੂੰ ਚਾਅ ਜਿਹਾ ਇੱਕ ਚੜ੍ਹਦਾ ਬੜਾ ਕਿ ਵੇਖ ਲੈ, ਜੱਗ ਦੇ ਉੱਤੇ ਧੀਆਂ ਇਹੋ ਜਿਹੀਆਂ ਵੀ ਹੈਗੀਆਂ ਕਿ ਜਿਹੜੀਆਂ ਸਾਨੂੰ ਇੰਨਾ ਪਿਆਰ ਕਰਦੀਆਂ।
ਕਰਦੀਆਂ ਵਾ। ਤੇ ਜਿੱਦਾਂ ਹੁਣ ਕਹਿੰਦੇ ਉਹ ਸਾਡੇ ਦਾਦੇ ਵਰਗੇ ਲੱਗਦੇ ਆ, ਸਾਡੇ ਪਾਪਾ ਵਰਗੇ ਲੱਗਦੇ ਆ।
ਏਦਾਂ ਏਦਾਂ ਹੀ। ਹਨਾ? ਤੇ ਪਰ ਮੈਨੂੰ ਬਹੁਤ ਜ਼ਿਆਦਾ ਹੀ ਚੰਗਾ ਲੱਗਦਾ ਜਦੋਂ ਕਿਸੇ ਦਾ ਫੋਨ ਆਉਂਦਾ ਨਾ ਮੈਨੂੰ, ਫਿਰ ਮੈਨੂੰ ਚਾਅ ਇੱਕ ਜ਼ਿਆਦਾ ਹੋਰ ਚੜ੍ਹ ਜਾਂਦਾ
ਵਾ ਕਿ ਕੋਈ ਭੈਣ ਭਰਾ ਹੋਊ ਕਿਸੇ ਦਾ ਤੇ ਫੇਰ ਹੀ ਕੋਈ ਫੋਨ ਕਰੂਗਾ।
ਕਿਸੇ ਨੂੰ ਕੋਈ ਯਾਦ ਕਰਦਾ ਹੀ ਆ।
ਅੱਜ ਕੱਲ੍ਹ ਤਾਂ ਕੋਈ ਕਿਸੇ ਨੂੰ ਕਵਾ ਕੇ ਖੁਸ਼ ਨਹੀਂ ਆ, ਪਹਿਲੀ ਗੱਲ।
ਸਮਾਂ ਕਿੱਦਾਂ ਦਾ ਆ ਗਿਆ, ਹਾਂ।
ਤੇ ਜਿਹੜਾ ਵੀਡੀਓ ਵੇਖਣੀਆਂ ਸਾਡੀਆਂ ਪਿਆਰ ਦੇ ਨਾਲ, ਫੇਰ ਵੇਖ ਕੇ ਵੀ ਆਪਾਂ ਹਟ ਜਾਂਦੇ ਵੀ ਚੱਲ ਅੱਛਾ ਵੇਖੀ ਸੋਹਣੀ ਆ, ਫੇਰ ਇੱਕ ਕਮੈਂਟ ਕਰਨਾ, ਉਹ ਉਦੋਂ ਵੀ ਜ਼ਿਆਦਾ ਵਧੀਆ।
ਵਧੀਆ ਲੱਗਦਾ, ਚਾਹੇ ਚੰਗਾ ਕੋਈ ਕਰੇ ਚਾਹੇ ਮਾੜਾ ਕਰੇ, ਪਰ ਇਹ ਸਾਨੂੰ ਸੋਹਣਾ ਲੱਗਦਾ ਕਿ ਕਿਸੇ ਨੇ ਕਿਸ ਤਰ੍ਹਾਂ ਕਿਸ ਤਰੀਕੇ ਨਾਲ ਯਾਦ ਤੇ ਕੀਤਾ।
ਫੇਰ ਜਿਹੜਾ ਕੋਈ ਕਹਿੰਦਾ ਸਾਨੂੰ ਉਹਦੇ ਪਾਪਾ ਵਰਗੇ ਲੱਗਦੇ, ਦਾਦੂ ਵਰਗੇ, ਤੇ ਫੇਰ ਹੋਰ ਜ਼ਿਆਦਾ ਵਧੀਆ ਲੱਗਦਾ ਵਾ।
ਕਿ ਨਹੀਂ? ਇਸ ਕਰਕੇ ਸਾਰੇ ਭੈਣ ਭਰਾ ਜਿਹੜੇ ਪਿਆਰ ਕਰਦੇ ਆ ਬਹੁਤ, ਸਾਨੂੰ ਵੀ ਚੰਗੇ ਲੱਗਦੇ, ਅਸੀਂ ਉਹਨਾਂ ਨੂੰ ਬੜਾ ਪਿਆਰ ਕਰਦੇ ਆ। ਤੇ ਕਮੈਂਟ ਕਰੋ ਜਿੱਦਾਂ ਦਾ ਮਰਜ਼ੀ, ਪਰ ਮੈਂ ਕਿਹਾ ਗਾੜੀ ਹਾਸਾ ਜਿਹਾ ਲਿਖ ਦਿਆ ਕਰੋ।
ਆਹੋ, ਆਹੋ। ਕਿਉਂ, ਹਾਸੇ ਨਾਲ ਕੀ ਹੁੰਦਾ?
ਵੀ ਭਾਵੇਂ
ਸਾਨੂੰ ਤੇ ਪਤਾ ਹੀ ਆ ਵੀ ਭੈਣ ਭਰਾ ਸਾਡੇ ਨਾਲ ਹੱਸਣ ਡਏ ਆ।
ਭਾਵੇਂ ਸਾਡੇ ਐਕਟ ਦੇ ਅਕੋਰਡਿੰਗ ਹੀ ਕਰਦੇ ਆ, ਪਰ ਥੋੜਾ ਜਿਹਾ ਹਾਸਾ ਲਿਖ ਦੇਣ ਤੇ ਅਸੀਂ ਆਖਾਂਗੇ, ਆਹੋ ਚੱਲ, ਅਸੀਂ ਵੀ ਮਗਰੋਂ ਹੱਸ ਪਾਂਗੇ ਵੀ ਹਾਸਾ ਲਿਖ ਦਿੱਤਾ ਵਾ ਇਹਨਾਂ ਨੇ ਗਾੜੀ।
ਕੋਈ ਨਹੀਂ, ਮਾਲਕ ਇਹਨਾਂ ਨੂੰ ਚੜ੍ਹਦੀ ਕਲਾ ਰੱਖੇ। ਇਹੋ ਹੀ ਸਾਨੂੰ ਨਵੀਂ ਦੁਨੀਆ 'ਚ ਲੈ ਕੇ ਉੱਪਰ ਤੱਕ ਜਾਣ ਡਏ ਆ। ਇਹੋ ਸਬਸਕ੍ਰਾਈਬਰ ਹੀ ਸਾਡੇ ਵਾਸਤੇ ਤੇ ਇਹੀ ਇੱਕ ਪ੍ਰਮਾਤਮਾ ਤੇ ਰੱਬ ਦਾ ਰੂਪ ਆ।
ਇਹੋ ਹੀ ਕਰਦੇ ਆ ਤੇ ਰੂਪ ਆ।
ਇਹ ਸੰਗਤ ਵਾ ਇੱਕ।
ਆਹੋ। ਹਾਂ, ਤੇ ਉਹਨਾਂ ਨੇ ਗਾੜੀ ਟਾਈਮ ਵੇਖਣ ਡਹਿ ਪੈਣਾ ਵਾ, ਤੁਹਾਨੂੰ ਕਿੰਨੇ ਵਜੇ ਕਿਹਾ ਤੇ ਕਿੰਨੇ ਵਜੇ ਆਏ ਆ।
ਆਹ, ਟਾਈਮ ਤੇ ਉਹਨਾਂ ਨੇ ਵੇਖਣਾ ਸਾਡਾ ਟਾਈਮ।
ਸੁੱਖ ਨੇ ਰਘਬੀਰ ਨੂੰ ਕਹਿਣਾ, ਰਘਬੀਰ ਨੇ ਸੁੱਖ ਨੂੰ ਕਹਿਣਾ ਵਾ।
ਉਹ ਤੇ ਫਿਰ ਹੁੰਦਾ ਹੀ ਆ ਨਾ ਫਿਰ
ਤੇ ਉਹਨਾਂ ਨੇ ਮੁੜ ਕੇ ਕਹਿਣਾ, ਆਂਟੀ ਟਾਈਮ ਵੇਖਿਆ? ਅਸੀਂ ਆਖਣਾ, ਹਾਂ ਵੇਖਿਆ, ਹਨਾ? ਤੇ ਹੋ ਸਕੇ ਤੇ ਉਹ ਕਈ ਵਾਰ ਸਾਡੀਆਂ ਵੀਡੀਓ ਬਣਾ ਲੈਂਦੇ ਹੁੰਦੇ ਆ।
ਨਹੀਂ, ਉਹਨਾਂ ਨੇ ਵੀਡੀਓ ਨਹੀਂ ਬਣਾਉਣੀ ਸਾਡੀ।
ਹੈਂ?
ਕੋਈ ਨਹੀਂ ਬਣਾਉਣੀ, ਵੀਡੀਓ ਨਹੀਂ ਬਣਾਉਣੀ।
ਚੱਲ ਅੱਛਾ, ਵੇਖਾਂਗੇ ਮੌਕਾ ਭਲਾ ਕੀ
ਨਹੀਂ, ਨਹੀਂ ਬਣਾਉਣੀ ਵੀਡੀਓ ਉਹਨਾਂ ਨੇ, ਕਾਹਨੂੰ ਬਣਾਉਣੀ ਆ?
ਚੱਲ ਅਸੀਂ ਆਖਾਂਗੇ ਵੀ ਸਾਡੇ ਪ੍ਰੋਗਰਾਮ ਚੱਲਣ ਡਏ ਸੀ ਤੇ ਆਪਾਂ ਥੋੜੀ ਸ਼ਾਪਿੰਗ ਵੀ ਕਰਨੀ ਸੀ, ਥੋੜਾ ਘਰ ਦਾ ਸਮਾਨ ਲੈਣਾ ਦੇਣਾ ਸੀ ਕਈ ਕੁਛ, ਹਨਾ?
ਲਿਖਣਾ ਪੈਂਦਾ ਵਾ।
ਆਹੋ।
ਬੰਦਾ ਨੋਟ ਕਰਕੇ ਜਾਵੇ ਨਾ ਘਰੋਂ। ਮੈਂ ਇੱਕੋ ਗੱਲ ਕਹਿੰਦਾ ਵੀ ਜਦੋਂ ਕੋਈ ਸਮਾਨ ਲੈਣ ਜਾਣਾ ਵਾ ਆਪਾਂ, ਪ੍ਰੋਗਰਾਮ ਆ, ਉਹ ਤੋਂ ਪਹਿਲਾਂ ਹੀ ਆਪਾਂ ਨੋਟ ਕਰੀ ਜਾਈਏ ਡਾਇਰੀ ਤੇ।
ਕਿਹੜੀ ਚੀਜ਼ ਲੈਣੀ।
ਕਿਹੜੀਆਂ ਕਿਹੜੀਆਂ ਚੀਜ਼ਾਂ ਜਿਹੜੀ ਯਾਦ ਆਉਂਦੀ ਜਾਂਦੀ, ਉਹ ਆਪਾਂ ਲਈਏ, ਲਿਖੀ ਜਾਈਏ।
ਨਹੀਂ, ਅੱਜ ਤੇ ਆਪਾਂ ਜ਼ਿਆਦਾ ਸ਼ਾਪਿੰਗ ਨਹੀਂ, ਸਾਡੀ ਥੋੜੀ ਜਿਹੀ ਆ।
ਨਹੀਂ, ਮੈਂ ਵੈਸੇ ਗੱਲ ਕਰਨ ਡਿਆ।
ਆਹੋ, ਤੇ ਇਹ ਆ ਵੀ ਚਲੋ ਤੁਹਾਨੂੰ ਆਣ ਕੇ ਵਿਖਾਉਨੇ ਆ ਵੀ ਕੀ ਲਿਆਂਦਾ ਵਾ ਆਪਾਂ ਸ਼ਾਪਿੰਗ ਤੋਂ।
ਹਾਂ।
ਤੇ ਬਾਕੀ ਜਿਹੜਾ ਸਾਡੇ ਪ੍ਰੋਗਰਾਮ ਆ, ਉਹਦਾ ਵੀ ਤੁਹਾਨੂੰ ਵਲੌਗ ਬਣਾ ਕੇ ਪਾਵਾਂਗੇ ਸਾਰਾ ਕੁਛ। ਵਧੀਆ ਪ੍ਰੋਗਰਾਮ ਕਰਨ ਲੱਗੇ ਆ ਉਹ ਵੀ ਸਾਡੇ ਭੈਣ ਭਰਾ।
ਸਾਰੇ ਇਕੱਠੇ ਹੋਣ ਲੱਗੇ ਆ।
ਇਹਨਾਂ ਦੇ ਭੂਆ ਜੀ ਦੀ ਬੇਟੀ ਆ ਇੱਥੇ, ਬੀਬੀ ਸਾਡੀ ਤੇ ਕਿੱਦਾਂ ਤੁਹਾਡੇ ਮਾਮੇ ਦੀ ਕੁੜੀ ਜਿਹੜੀ?
ਸਾਡੀ ਭੂਆ ਦੀ ਬੇਟੀ ਨਹੀਂ, ਸਾਡੇ ਮਾਮੇ ਦੀ ਸਾਡੇ ਪਿੰਡ 'ਚ।
ਮਾਮੇ ਦੀ ਬੇਟੀ ਆ ਇੱਥੇ ਤੇ ਜਿਹੜੀ ਗੁਰਸਾਹਿਬ ਦੀ ਬੀਬੀ ਆ, ਉਹ ਭੂਆ ਲੱਗਦੀ ਆ ਉਹਨਾਂ ਦੀ, ਉਹ ਮੰਮੀ ਜਿਹੜੀ ਉਹ ਭਤੀਜੀ ਲੱਗਦੀ ਆ। ਬੀਬੀ ਨੇ ਆਪਣੀ ਭਤੀਜੀ ਦਾ ਰਿਸ਼ਤਾ ਆਪਣੇ ਪਿੰਡ 'ਚ ਕਰਾਇਆ ਵਾ।
ਹਾਂ।
ਭੂਆ ਭਤੀਜ ਆ।
ਤੇ ਸਾਡਾ ਮਤਲਬ ਕਿ ਪਿਆਰ ਬਹੁਤ ਉਹਨਾਂ ਨਾਲ।
ਬਹੁਤ ਜ਼ਿਆਦਾ ਵਾ।
ਤੇ ਜਿਹੜਾ ਆਪਾਂ ਨਵਾਂ ਘਰ ਲਿਆ ਵਾ, ਉਹ ਉਹਨਾਂ ਦੇ ਘਰ ਦੇ ਸਾਹਮਣੇ ਹੀ ਆ, ਉਹਨਾਂ ਦੇ ਦੋ ਘਰ ਆ, ਸਾਡਾ ਸਾਹਮਣੇ ਦੂਜਾ ਘਰ।
ਉਹ ਹੀ ਵਲੌਗ 'ਚ ਵੀ ਵਿਖਾਇਆ ਜਦੋਂ ਆਪਾਂ ਪਕੌੜੇ ਖਾਣ ਡਏ ਰਾਜਵੀਰ ਦੇ ਘਰ।
ਦਿਖਾਇਆ ਸੀ, ਹਾਂ।
ਤੇ ਉਹ ਵੀ ਉੱਥੇ ਬਿਲਕੁਲ ਸਭ ਕੁਛ ਹੋਣ ਡਿਆ ਵਾ, ਤੇ ਉਹ ਤੁਹਾਨੂੰ ਅਸੀਂ ਵਿਖਾਉਨੇ ਆ ਅਗਲੇ ਵਲੌਗ ਦੇ ਵਿੱਚ।
ਹਾਂ।
ਤੇ ਹੁਣ ਆਪਾਂ ਵੀਡੀਓ ਬਣਾਈਏ ਨਾਲੇ ਥੋੜੀ ਜਿਹੀ ਸ਼ਾਪਿੰਗ ਕਰ ਆਈਏ।
ਤੇ ਚੱਲੀਏ ਆਪਾਂ ਫਿਰ ਹਾਂ, ਫਿਰ ਤੁਹਾਨੂੰ ਮਿਲਦੇ ਆ।
ਆਣ ਕੇ ਤੁਹਾਨੂੰ ਮਿਲਦੇ, ਨਾਲੇ ਵਿਖਾਉਨੇ ਸਾਰਾ ਕੁਛ।
ਆ ਵੀ ਕਿੱਦਾਂ ਦੇ ਕੱਪੜੇ ਲੈ ਕੇ ਆਏ।
ਹਾਂ।
ਆ ਜਾਓ, ਆ ਜਾਓ ਫਿਰ ਦਵਾ ਦਵ।
ਚਲੋ। ਤੇ ਆਖਣ ਡਈ ਹਾਂ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਤੁਹਾਨੂੰ ਕੱਲਿਆਂ ਨੂੰ।
ਆਸ ਕਰਦੇ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ।
ਠੀਕ ਹੈ।
ਹੋਰ ਭੈਣ ਜੀ ਸੁਣਾਓ, ਕੀ ਹਾਲ ਚਾਲ ਤੁਹਾਡਾ?
ਭੈਣ ਜੀ ਤੁਹਾਡੇ ਸਾਹਮਣੇ ਵੇਖ ਲਓ, ਚੰਗੀ ਭਲੀ ਹੈ।
ਭੈਣ ਜੀ, ਤੁਸੀਂ ਦਿਨ ਦੁਗਣੀ ਤੇ ਰਾਤ ਚੌਗੁਣੀ ਤਰੱਕੀ ਕਰੋ।
ਧੰਨਵਾਦ ਆਂਟੀ।
ਭੈਣ ਜੀ, ਤੁਸੀਂ ਛੇਤੀ ਛੇਤੀ ਠੀਕ ਹੋ ਜਾਓ।
ਹੁਣ ਠੀਕ ਆ, ਬਾਬੇ ਦੀਪ ਸਿੰਘ ਦੀ ਕਿਰਪਾ ਹੁਣ।
ਚਲੋ, ਬਾਬੇ ਦੀ ਕਿਰਪਾ ਚਾਹੀਦੀ ਆ। ਸਾਰੇ ਭੈਣ ਭਰਾ ਜਿਹੜੇ ਵੇਂਹਦੇ, ਉਹ ਵੀ ਸਾਰੇ ਠੀਕ ਠਾਕ ਰਹਿਣ ਤੇ ਵੀਡੀਓ ਵੇਂਹਦੇ ਰਹਿਣ ਤੇ ਫੋਨ ਨੂੰ ਕੀ ਆਂਹਦੇ ਹੁੰਦੇ, ਕਰੋ ਸ਼ੱਕਰਪਾਰਾ ਕਰੋ।
ਸਬਸਕ੍ਰਾਈਬ ਕਰੋ।
ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਕਮੈਂਟ ਕਰੋ। ਪਰ ਕਮੈਂਟ ਕਰਿਆ ਕਰੋ, ਗਾੜੀ ਹਾਸਾ ਜ਼ਰੂਰ ਲਿਖ ਦਿਆ ਕਰੋ, ਹਨਾ? ਭਾਵੇਂ ਗੁੱਸੇ ਵਾਲਾ ਵੀ ਹੋਵੇ, ਸਾਨੂੰ ਪਤਾ ਲੱਗੇ ਵੀ ਹਾਸੇ 'ਚ ਹੀ ਕਿਹਾ ਵਾ।
ਹਾਸੇ 'ਚ ਹੀ ਕਿਹਾ, ਚੱਲ ਆ ਜਾਓ ਅੰਦਰ।
ਹਾਂ। ਹਾਂ, ਠੀਕ ਆ ਭੈਣ ਜੀ।
ਠੀਕ ਆ ਭੈਣ ਜੀ, ਬਸ ਵਧੀਆ, ਤੁਸੀਂ ਦੱਸੋ?
ਠੀਕ ਆ ਭੈਣ ਜੀ।
ਮੈਂ ਤੁਹਾਨੂੰ ਦਵਿੰਦਰ ਭੈਣ ਜੀ ਵਿਖਾਈਏ।
ਹਾਂਜੀ, ਠੀਕ ਆ ਭੈਣ ਜੀ, ਅੱਜ ਤੇ ਬਹੁਤ ਸਫਾਈਆਂ ਹੋਈਆਂ ਪਈਆਂ ਸਵਖਤੇ ਹੀ।
ਅੱਜ ਕਿਤੇ ਜਾਣਾ ਬਲਜੀਤ ਕੌਰ ਨੇ ਲੱਗਦਾ? ਸਵਖਤੇ ਸਵਖਤੇ।
ਭਾਵੇਂ ਜਾਣ, ਭਾਵੇਂ ਨਾ ਜਾਣ, ਅਗਰ ਮੇਨ ਉਹਨਾਂ ਨੇ ਸਫਾਈ ਕਰਨੀ ਸੀ ਤੇ ਕਰ ਲਈ ਆ।
ਕਰ ਲਈ ਆ।
ਅਸੀਂ ਹੁਣ ਕੰਮ ਫੰਡਾ ਇੱਕ ਵਰਤ ਲਿਆ ਵਾ
ਹਾਂ।
ਅੱਛਾ ਜੀ।
ਕਿ ਗਾੜੀ ਗਾੜੀ ਬਲਜੀਤ ਕੌਰ ਲਾਇਆ ਕਰੇ ਝਾੜੂ, ਮਗਰ ਮਗਰ ਮੈਂ ਲਾਇਆ ਕਰਨਾ ਪੋਚਾ।
ਪੋਚਾ।
ਤੇ ਬਣ ਗਿਆ ਰੰਨ ਦਾ ਮਜ਼ਦੂਰ।
ਜਦੋਂ ਉਹ ਮੇਰੇ ਮੋਢੇ ਨਾਲ ਮੋਢਾ ਲਾ ਕੇ ਕੰਮ ਕਰਦੀ, ਤੇ ਮੈਂ ਉਹਨਾਂ ਕੋਲ ਫੇਰ ਇਹ 'ਚ ਰੰਨ ਦਾ ਮਜ਼ਦੂਰ ਕੀ ਹੋ ਗਿਆ?
ਵੇਖ ਲੈ ਗੰਦੀ ਸੋਚ।
ਇਹ ਬੁੜੀਆਂ ਨਹੀਂ ਲੈ ਵੀ ਟਿਕਦੀਆਂ ਪਾਸੇ।
ਟਲਦੀਆਂ।
ਏਦਾਂ ਕਹਿੰਦੇ ਨੇ ਰੰਨ ਦਾ ਮਜ਼ਦੂਰ।
ਤੇ ਪਰ ਪਿਛਲੀਆਂ ਬੁੜੀਆਂ ਬੰਦਿਆਂ ਨਾਲ ਕਮਾਈਆਂ ਵੀ ਨਹੀਂ ਨਾ ਕਰਦੀਆਂ ਹੁੰਦੀਆਂ।
ਮੇਰੀ ਗੱਲ ਸੁਣੋ, ਜਦੋਂ ਬੁੱਢੀ ਨਾਲ ਕੰਮ ਕਰਦੀ ਸਾਰਾ ਦਿਨ, ਤੇ ਜੇ ਅਸੀਂ 5 ਮਿੰਟ ਲਾ ਦਾਂਗੇ, ਪੋਚਾ ਲਾਉਂਗੇ, ਅਸੀਂ ਘਸ ਜਾਣਾ।
ਆਹੋ। ਘਸ ਜਾਣਾ।
ਉੱਥੇ ਬੁੱਢੀਆਂ ਕਹਿੰਦਾ ਲੈ ਬੁੱਢੀ ਨੂੰ ਥੱਲੇ ਲੱਗਾ।
ਬੁੱਢੀ ਥੱਲੇ ਲੱਗਾ।
ਤੇ ਇਹੋ ਹੀ ਕੰਮ ਕਿਤੇ ਆਪਦੀ ਕੁੜੀ ਆਪਣੇ ਘਰ ਵਾਲੇ ਕੋਲ ਕਰਾਵੇ ਨਾ, ਕਹਿਣਾ ਮੇਰੀ ਬਹੁਤਾ ਹੀ ਚੰਗਾ।
ਹਾਂ। ਸਾਡਾ ਜਵਾਈ ਚੰਗਾ ਏ ਬੜਾ। ਸਾਡੀ ਕੁੜੀ ਨੇ ਕੋਈ ਕੋਈ ਕੁੜੀ ਨੇ ਸਾਡੀ ਨੇ ਮੋਤੀ ਦਾਨ ਕੀਤੇ ਹੋਣੇ ਜਿਹੜਾ ਆਹ ਪ੍ਰਾਹੁਣਾ ਮਿਲਿਆ।
ਪੈਰ ਥੱਲੇ ਭੁੰਜੇ ਪੈਣ ਦਿੰਦਾ। ਨੋਹਾਂ ਵਾਲੀ ਆਉਂਦਾ, ਉਦੋਂ ਪਤਾ ਨਹੀਂ ਕਿਹੜੇ ਮੋਤੀ ਦਾਨ ਭੁੱਲ ਜਾਂਦੇ ਆ।
ਉਦੋਂ ਆਇਆ ਹੈ, ਨੂੰਹ ਹੀ ਸਾਨੂੰ ਚੰਗੀ ਨਹੀਂ ਟੱਕਰੀ, ਪੁੱਤ ਸਾਡਾ ਮਗਰ ਲੱਗਾ।
ਮਗਰ ਲਾ ਲਿਆ ਵਾ।
ਮਗਰ ਲਾ ਲਿਆ ਵਾ।
ਮਗਰ ਲਾ ਲਿਆ।
ਇਹ ਸੋਚ ਬਦਲੋ।
ਹਾਂਜੀ, ਠੀਕ ਆ ਭਾਜੀ, ਸੌਰੀ।
ਨਹੀਂ, ਸੌਰੀ ਨਹੀਂ, ਬਦਲੋ ਸੋਚ।
ਮਾਫੀ ਨਹੀਂ ਤੁਹਾਨੂੰ ਦਿੱਤੀ ਜਾਊਗੀ।
ਹਾਂ।
ਨਾ।
ਸਜ਼ਾ ਇਹ ਸਿੱਧੀ ਫਾਂਸੀ ਆ।
ਸਿੱਧੀ ਸਜ਼ਾ।
ਤੁਹਾਨੂੰ ਸਜ਼ਾ ਦਿੱਤੀ ਜਾਂਦੀ ਆ।
ਹਾਂ।
ਤੁਸੀਂ 10 ਲੈਟਰੀਨਾਂ ਸਾਫ਼ ਕਰਨੀਆਂ, ਖਾਸ ਕਰਕੇ ਜਦੋਂ ਮਨੀ ਵੀ ਆਉਂਦੀ ਆ ਉਦੋਂ।
ਅੱਛਾ।
ਹਾਂ।
ਤੇ ਸਾਹਿਬ ਨੂੰ ਕਿਹੜੀ ਦੇਣੀ ਸਜ਼ਾ ਉਹਨੂੰ?
ਨਹੀਂ, ਉਹਨੇ ਕੋਈ ਗੱਲ ਗਲਤ ਕੀਤੀ ਨਹੀਂ।
ਬੰਦਾ ਸਾਧ।
ਆਹੋ।
ਫੇਰ ਤੁਸੀਂ ਫੇਰ ਮੈਨੂੰ ਕਈ ਵਾਰ ਕਹਿੰਦੇ ਆਂਟੀ ਥੱਲੇ ਲੱਗੀ, ਅੰਕਲ ਥੱਲੇ ਲੱਗਾ।
ਆਪਾਂ ਤੇ ਕਿਹਾ ਹੀ ਨਹੀਂ।
ਕਈ ਵਾਰ ਕਿਹਾ ਵਾ।
ਆਪਾਂ ਤੇ ਕਿਹਾ ਹੀ ਨਹੀਂ।
ਆਂਟੀ ਬਾਜ ਆ ਜਾ, ਅੰਕਲ ਏਦਾਂ ਉਦਾਂ।
ਆ ਤੇ ਆਪਾਂ ਕਿੱਦਣ ਕਿਹਾ?
ਅਸੀਂ ਕਿਹਾ ਹੀ।
ਹੁਣ ਮਰ ਗਏ ਤਾਂ ਮਰ ਗਏ ਤੇ ਮੁੱਕਰ ਗਏ ਦਾ ਹੁਣ ਕੋਈ ਮੁੱਲ ਨਹੀਂ
ਹਾਂ, ਬਸ।
ਹੈਗਾ ਤੁਹਾਡੇ ਕੋਲ?
ਹੈਂ?
ਕੋਈ ਪ੍ਰੂਫ ਹੈਗਾ?
ਚੱਲ ਫੇਰ ਮੈਂ
ਤੁਸੀਂ ਤੇ ਰਘਬੀਰ ਵੀਰ ਨੂੰ ਗੱਲ ਕੀਤੀ ਆ, ਪ੍ਰੂਫ ਹੈਗਾ। ਤੇ ਪਰ ਸਾਡਾ ਪ੍ਰੂਫ ਨਹੀਂ ਹੈਗਾ ਵੀ ਆਪਾਂ ਵੀ ਤੁਹਾਨੂੰ ਗੱਲ ਕਰਦੇ ਆਂ।
ਕੋਈ ਨਹੀਂ, ਫੇਰ ਮੈਂ ਅੱਗੇ ਵੀ ਦੱਸਿਆ ਪਿਛਲੇ ਵਲੌਗ 'ਚ ਵੀ ਕਦੀ ਦਾਦੇ ਦੀਆਂ, ਕਦੀ ਪੋਤੇ ਦੀਆਂ, ਆਜੂ ਵਾਰੀ।
ਹਾਂ।
ਫੇਰ ਤੇ ਮੰਨੋਗੇ ਨਾ?
ਹਾਂ, ਆ ਜੇ। ਡਰਦੇ ਆਪਾਂ?
ਬਣਾਉਣਾ ਜਿੱਦਾਂ ਤੁਸੀਂ ਅੱਜ ਸਾਡੇ ਨਾਲ ਕੀਤੀ ਆ।
ਡਰਦੇ ਆਪਾਂ?
ਡਰਦੇ, ਅਸੀਂ ਕੋਈ ਗੱਲ ਹੀ ਨਹੀਂ ਕਰਦੇ ਵੀ ਚੋਰ ਨਹੀਂ, ਚੋਰ ਦੇ ਭਾਈ ਵੱਲ ਸਾਡੇ
ਨਾ, ਚਲੋ ਬਣਾਈਏ ਵੀਡੀਓ ਫੇਰ ਸਹੀ ਹੁਣ।
ਚਲੋ ਠੀਕ ਆ ਜੀ।
ਹੁਣ ਆ ਗਏ ਅਸੀਂ ਸ਼ਾਪਿੰਗ ਕਰਕੇ, ਲੈ ਆ ਹੁਣ। ਮੈਂ ਵਿਖਾ ਲਈਏ ਭੈਣ ਭਰਾ ਨੂੰ, ਵਾਅਦਾ ਕੀਤਾ ਸੀ ਆਪਾਂ ਸਵੇਰੇ।
ਚਲੋ ਵਿਖਾ ਦਿੰਦੇ ਆਂ।
ਵਿਖਾ ਲਾਂਗੇ ਕੱਪੜੇ।
ਜਿੱਥੇ ਪ੍ਰੋਗਰਾਮ ਤੇ ਜਾਣਾ ਵਾ, ਉੱਥੇ ਆਪਾਂ ਲਿਆਂਦਾ ਵਿੱਕੇ ਦਾ ਸੂਟ।
ਹਾਂ।
ਆਹ ਵਾਲਾ ਮੁੰਡੇ ਦਾ।
ਆਹ ਜਿਹੜਾ।
ਹਾਂ, ਆਹ ਲਿਆਂਦਾ ਆਪਣੀ ਨੂੰਹ ਦਾ।
ਆਹ।
ਰਾਜਵੀਰ ਦਾ।
ਰਾਜਵੀਰ ਦਾ ਆਹ ਲੈ ਕੇ ਆਏ।
ਆਹ ਲਿਆਂਦਾ ਉਹਦੀ ਗੁੜੀਆ ਦਾ, ਸਿਮਰਤ ਦਾ। ਆਹ ਪੈਂਟ, ਆਹ ਟੀ-ਸ਼ਰਟ, ਆਹ ਕੀ?
ਇਹਨੂੰ ਕੀ ਆਂਹਦੇ ਹੁੰਦੇ ਆ?
ਸਾਨੂੰ ਨਹੀਂ ਪਤਾ ਕੀ ਆਂਹਦੇ।
ਬਲਜੀਤ, ਕੀ ਆਂਹਦੇ ਇਹਨੂੰ?
Jean top.
Jean top. ਹਾਂ, ਆਹ ਲਿਆਂਦਾ ਜੀਨ ਟੌਪ।
ਨਹੀਂ, ਜੀਨ ਟੌਪ ਨਹੀਂ ਆਂਹਦੇ ਇਹਨੂੰ, ਹੋਰ ਹੀ ਕੁਛ ਆਂਹਦੇ।
ਟੌਪ ਹੀ ਆਂਹਦੇ ਆ।
ਟੌਪ ਹੀ, ਟੌਪ ਵਰਗਾ ਹੀ।
ਕੋਈ ਹੋਰ ਹੁੱਡੀ ਜਿਹੀ ਕਹਿ ਦਿੰਦਾ, ਕੋਈ ਹੋਰ ਕਹਿ ਦਿੰਦਾ।
ਜੋ ਵੀ।
ਆਹ ਉਹਦਾ ਲਿਆਂਦਾ ਫਤਿਹ ਦਾ।
ਆਹ ਜਿਹਦੀ ਦਸਤਾਰਬੰਦੀ ਆ।
ਆਹੋ, ਉਹਨਾਂ ਨੂੰ ਵੀਡੀਓ ਕਾਲ ਕਰ ਲਈ ਸੀ ਆਪਾਂ ਤੇ ਉਹਨਾਂ ਨੂੰ ਪੁੱਛ ਲਿਆ ਕਿਹੜਾ ਨੰਬਰ ਚਾਹੀਦਾ, ਕਿਹੜੀ ਪੈਂਟ ਚਾਹੀਦੀ। ਉਹ ਆਂਹਦੇ ਆ ਸਿਲੈਕਟ ਕਰ ਲਓ। ਅਸੀਂ ਆਖਿਆ ਠੀਕ ਆ, ਕਿਉਂਕਿ ਕੱਪੜਾ ਲੈਣਾ ਨਹੀਂ ਹੁੰਦਾ, ਮੁੜ ਕੇ ਮੋੜ ਮੜਾਈ ਕਰਨੀ ਬੜੀ ਔਖੀ ਹੁੰਦੀ ਆ।
ਨਹੀਂ, ਏਦਾਂ ਹੀ ਆ।
ਤੇ ਚੰਗਾ ਨਹੀਂ ਲੱਗਦਾ, ਹਨਾ?
ਬਾਕੀ ਲਿਆਂਦੇ ਅਸੀਂ ਸਾਰੇ ਪਾਉਣ ਵਾਲੇ ਹੀ ਆ, ਮਾਲਕ ਦੀ ਕਿਰਪਾ ਨਾਲ।
ਆਹੋ, ਬਾਕੀ ਉਹਨੇ ਪਸੰਦ ਕਰ ਲਏ ਆਪੇ ਹੀ ਤੇ ਚੱਲ ਕੋਈ ਗੱਲ ਨਹੀਂ।
ਆਹ ਸਾਡੇ ਗੁਰਨਵਾਜ ਦੇ।
ਆਹ ਸੱਚ, ਇਹ ਮੁੜ ਕੇ ਲਏ ਤੇ ਬਾਅਦ ਚ ਫਿਰ ਮੈਂ ਹਾਂ ਗੁਰਨਵਾਜ ਨੇ ਸਾਡੇ ਨੇ ਵੀ ਜਾਣਾ ਵਾ, ਉਹਦੀ ਮੰਮਾ ਲੈ ਤੇ ਆਈ ਸੀ ਉਤਰਾਂ, ਪਰ ਇਹਨਾਂ ਲਾਗੇ ਸਾਨੂੰ ਉਹਦੇ ਵੀ ਚੰਗੇ ਲੱਗੇ। ਇੱਕ ਗੁਰਨਵਾਜ ਦਾ ਆ ਲਿਆਂਦਾ ਵਾ।
ਹਾਂ।
ਇਹਨੂੰ ਕੀ ਆਂਦੇ, ਹੁੱਡੀ? ਹੁੱਡੀ ਕਿ ਹੁੱਡ?
ਓਏ ਹੁੱਡੀ ਕਹਿ ਦਿੰਦੇ।
ਆਹੋ। ਤੇ ਫੇਰ ਦਾਦਾ ਕਹਿੰਦਾ ਵੀ ਨਹੀਂ, ਇੱਕ ਹੋਰ ਲੈਣਾ ਗੁਰਨਵਾਜ ਦਾ।
ਮੈਂ ਇੱਕ ਹੋਰ ਫਿਰ ਇੱਕ ਆਹ ਮੈਨੂੰ ਚੰਗਾ
ਚੱਲ ਹੋਰ ਲੈ ਲਓ। ਫਿਰ ਆਹ ਲਿਆ ਗੁਰਨਵਾਜ ਦਾ, ਆਹ ਪੈਂਟ ਲਈ ਨਾਲ, ਫਤਿਹ ਨਾਲ ਦੀ ਪੈਂਟ ਵਾ, ਕਲਰ ਚੇਂਜ ਵਾ ਬਸ। ਹਨਾ?
ਬਹੁਤ ਵਧੀਆ।
ਆਹੋ। ਬਾਕੀ ਬਾਬੇ ਦੀ ਕਿਰਪਾ ਨਾਲ ਫੇਰ ਜਿੱਦਾਂ ਜਿੱਦਾਂ ਦੇ ਪ੍ਰੋਗਰਾਮ ਆਈ ਜਾਵਾਂਗੇ, ਲਈ ਜਾਵਾਂਗੇ।
ਹਾਂ।
ਤੇ ਜੇ ਕਿਸੇ ਨੂੰ ਪਸੰਦ ਵਾ ਤੇ ਸਾਨੂੰ ਦੱਸ ਦਿਓ, ਤੇ ਅਸੀਂ ਵੀ ਤੁਹਾਡੇ ਕੋਲ ਆਵਾਂਗੇ, ਬੱਚਿਆਂ ਵਾਸਤੇ ਲੈ ਕੇ ਆਵਾਂਗੇ। ਕਲਰ ਕੁਲਰ ਦੱਸ ਦਿਓ ਕਿਹੜਾ ਪਸੰਦ ਵਾ।
ਏਦਾਂ ਏਦਾਂ ਹੀ ਫੋਨ ਕਰੋ ਤੁਸੀਂ ਸਾਨੂੰ। ਬਾਬੇ ਦੀ ਕਿਰਪਾ ਨਾਲ ਬੱਚੇ ਦਿੱਤੇ ਆ ਸੱਚੇ ਪਾਤਸ਼ਾਹ
ਇਹ ਆ ਜੂਵੀ ਦੀ ਹੱਟੀ ਹੈ ਨਾ, ਹਰਚੋਵਾਲ ਵਾ।
ਜੂਵੀ, ਹਾਂ।
ਜੂਵੀ, ਮਤਲਬ ਬਹੁਤ ਬੱਚੇ ਵਧੀਆ ਮੁੰਡੇ ਦੁਕਾਨ ਵਾਲੇ, ਤੇ ਕੱਪੜਾ ਹੀ ਬੜਾ ਵਧੀਆ ਵਾ, ਫਿਕਸ ਰੇਟ ਦੀ ਦੁਕਾਨ ਵਾ।
ਹਾਂ, ਇਹ ਗੱਲ ਮਜ਼ਾ ਆਉਂਦਾ ਜਿੱਥੇ ਫਿਕਸ ਦੁਕਾਨ ਆ ਨਾ ਰੇਟ ਦੀ, ਉੱਥੇ ਮਜ਼ਾ ਆਉਂਦਾ ਚੀਜ਼ ਲੈਣ ਦਾ ਵੀ।
ਜੇ ਅਸੀਂ ਕਹਾਂ, ਉਹਨੇ ਕਹਿਣਾ ਇਹ 600 ਦੀ ਆ, ਅਸੀਂ ਕਹਿਣਾ 500 ਲਾ ਲਾ, ਉਹਨੇ ਕਹਿਣਾ ਨਹੀਂ, 20 ਘੱਟ ਦੇ ਦਿਓ, 10 ਘੱਟ ਦੇ ਦਿਓ, ਅਸੀਂ ਕਹਿਣਾ 550 ਲਾ ਲਾ।
ਉਹਨੇ ਫਿਰ ਦੇ ਦੇਣਾ।
ਦੇ ਦੇਣਾ। ਫਿਰ ਅਸੀਂ ਆਪਣੇ ਘਰ ਨੂੰ ਲੈ ਆਉਣਾ ਤੇ ਘਰ ਆਣ ਕੇ ਜਦੋਂ ਵਿਖਾਲਣਾ ਬੀਬੀ ਆਖਣੀ, ਹਾਏ, ਤੁਸੀਂ 500 ਦਾ ਲਿਆਂਦਾ, ਮੈਂ ਤਾਂ ਜੇ ਕੱਲ੍ਹ ਗੁਲਾਬ ਦੀ ਦੁਕਾਨ ਤੋਂ 400 ਦਾ ਲਿਆਂਦਾ ਇਹਦੇ ਨਾਲ ਦਾ।
ਉਹ ਏਦਾਂ ਕਰਦੀਆਂ ਬੀਬੀਆਂ।
ਫਿਰ ਸਾਡੇ ਮਨ 'ਚ ਹੋ ਜਾਂਦਾ, ਹਾਏ, ਆਪਾਂ ਤੇ ਘੱਟ ਰੇਟ ਕਰਕੇ ਲਿਆਂਦੇ, ਫਿਰ ਮਹਿੰਗਾ ਆ ਗਿਆ ਸਾਡੇ ਕੋਲੋਂ। ਤੇ ਵਾਧੇ ਘਾਟੇ ਦਾ ਜਿਹੜਾ ਰੇਟ ਨਾ, ਉਹ 'ਚ ਆਪਾਂ ਕਸਾਰੇ 'ਚ ਜਾਂਦੇ ਆ।
ਹਾਂ।
ਤੇ ਜਿਹੜੀ ਫਿਕਸ ਰੇਟ ਦੀ ਦੁਕਾਨ ਵਾ ਨਾ, ਉਹ 'ਚ ਕੋਈ ਸਿਰਦਰਦੀ ਨਹੀਂ, ਨਾ ਸਾਡੀ ਨਾ ਦੁਕਾਨਦਾਰ ਦੀ।
ਕਿਸੇ ਦੀ ਵੀ ਨਹੀਂ।
ਪਤਾ ਹੀ ਆ ਵੀ ਜਿਹਨੇ ਲੈਣਾ ਲੈ ਹੀ ਲੈਣਾ।
ਬਾਕੀ ਜੇ ਦੁਕਾਨਦਾਰ ਵਾਲੇ ਵਧੀਆ ਵਾ ਨਾ, ਤੇ ਬਾਬੇ ਨੇ ਹਰ ਇੱਕ ਨੂੰ ਬੱਚੇ ਵੀ ਬੜੇ ਕਿਊਟ ਜਿਹੇ ਦਿੱਤੇ, ਸੋਹਣੇ ਸੋਹਣੇ ਜਿਹੇ, ਨਿੱਕੇ ਨਿੱਕੇ ਭੋਲੇ ਭੋਲੇ ਜਿਹੇ ਮੂੰਹ ਉਹਨਾਂ ਦੇ।
ਆਹੋ, ਹਾਂ।
ਜਦੋਂ ਨਿੱਕੀ ਨਿੱਕੀਆਂ ਗੱਲਾਂ ਕਰਦੇ ਬੜੇ ਪਿਆਰੇ ਲੱਗਦੇ।
ਲੱਗਦੇ ਆ ਕਿ ਆਖੀਦਾ ਵੀ ਚੱਲ।
ਮੇਰਾ ਜੀ ਕਰਦਾ ਉਹਨੂੰ ਚੁੱਕ ਲਈਏ। ਮੈਂ ਕਿਸੇ ਵੇਲੇ ਬੱਸ 'ਚ ਜਾਣ ਡਿਆ ਵਾਂ ਜਾਂ ਕਿਤੇ ਬਾਜ਼ਾਰ ਖਲੋਤਾ ਹੁੰਦਾ, ਜੇ ਕਿਸੇ ਨੇ ਬੱਚਾ ਚੁੱਕਿਆ, ਮੇਰਾ ਜੀ ਕਰਦਾ ਹੁੰਦਾ ਮੈਂ ਚੁੱਕ ਲਾਂ।
ਚੁੱਕ ਲਾਂ, ਆਹੋ। ਪਰ ਅੱਜ ਕੱਲ੍ਹ ਚਲੋ ਬਾਬੇ ਦੀ ਕਿਰਪਾ ਨਾਲ ਬੱਚੇ ਬੜੇ ਕੀਮਤੀ ਆ।
ਬੜੇ ਬੜੇ।
ਸਰਫੇ ਦੇ
ਮਹਾਰਾਜ ਇਹਨਾਂ ਨੂੰ ਚੜ੍ਹਦੀ ਕਲਾ ਤੇ ਤੰਦਰੁਸਤੀ ਬਖਸ਼ੇ ਬੱਚਿਆਂ ਨੂੰ।
ਹਾਂ।
ਤੇ ਇਹ ਆ ਇੱਕ ਮਾਤਾ ਪਿਤਾ ਦੀ ਗੋਦੀ ਦੇ ਸ਼ਿੰਗਾਰ ਵਾ।
ਆਹੋ ਕਿ।
ਹਨਾ?
ਬੜੇ।
ਮਾਲਕ ਇਹਨਾਂ ਨੂੰ ਚੜ੍ਹਦੀ ਕਲਾ ਤੇ ਲੰਮੀ ਲੰਮੀ ਆਰਯੂ ਬਖਸ਼ੇ ਤੇ ਵਿੱਦਿਆ ਦਾ ਦਾਨ ਦੇ ਕੇ ਨਦਰੀ ਨਦਰ
ਨਿਹਾਲ ਕਰੇ ਤੇ ਮਾਲਕ ਸਾਰਿਆਂ ਦੀਆਂ ਝੋਲੀਆਂ ਭਰੇ ਸੱਚੇ ਪਾਤਸ਼ਾਹ, ਹਰ ਇੱਕ ਨੂੰ ਦਵੇ, ਕੋਈ ਨਾ ਵਾਂਝਾ ਰਵੇ ਇਹਨਾਂ ਚੀਜ਼ਾਂ।
ਪਾਤਸ਼ਾਹ ਦੇਣ ਵਾਲਾ ਤੇ ਤੂੰ ਪ੍ਰਮਾਤਮਾ ਬੈਠਾ।
ਹਾਂ।
ਤੇ ਅਸੀਂ ਤੇ ਅਰਦਾਸਾਂ ਕਰਦੇ ਆਪ ਜੀਆਂ ਦੇ ਅੱਗੇ, ਤੇ ਸਾਡੀਆਂ ਅਰਦਾਸਾਂ ਨੂੰ ਇਹ ਆ ਵੀ ਫਲ ਲਾ ਦਿਓ।
ਠੀਕ ਆ।
ਤੇ ਹਰ ਇੱਕ ਦੀ ਜਿਹੜੀ ਗੋਦ ਵਾ ਹਰੀ ਹੋਵੇ।
ਹੋਰ ਹਰੀ ਹੋਵੇ।
ਹਾਂ।
ਤੇ ਬਾਕੀ ਚਲੋ ਮਿਲਦੇ ਆਂ ਅਗਲੇ ਵਲੌਗ ਦੇ ਨਾਲ।
ਹਾਂਜੀ, ਹਾਂਜੀ।
ਉਹ ਹੁਣ ਆਪਾਂ ਜਾਵਾਂਗੇ ਪਾਰਟੀ ਤੇ, ਉਹ ਸਾਰਾ ਵਲੌਗ ਤੁਹਾਨੂੰ ਬਣਾ ਕੇ ਪਾਵਾਂਗੇ।
ਹਾਂ, ਇਹ ਵਲੌਗ ਤੋਂ ਅਗਲਾ ਵਲੌਗ ਹੋਊਗਾ ਉਹ।
ਹਾਂ, ਬਾਬੇ ਦੀ ਕਿਰਪਾ ਨਾਲ ਸਾਰਾ ਬਣਾ ਕੇ ਪਾਵਾਂਗੇ।
ਆਪ ਜੀ ਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ।